ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਆ ਗਏ। ਤੇ ਜਿਹੜਾ ਆਪਾਂ ਅੱਜ ਦਾ ਸਟੱਫ ਲੈ ਕੇ ਆਏ ਆ ਤੁਹਾਡੇ ਵਾਸਤੇ, ਬਹੁਤ ਹੀ ਸੋਹਣਾ ਇੱਕ ਪ੍ਰੀਮੀਅਮ ਕੱਪੜੇ ਦੇ ਵਿੱਚ ਲੈ ਕੇ ਆਏ ਆ। ਅੱਜ ਸਾਰਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਬਿਬਸ ਦਾ ਦੁਪੱਟਾ। ਜਿਹੜਾ ਦੁਪੱਟਾ ਆਪਾਂ ਲੈ ਕੇ ਆਏ ਢਾਈ ਮੀਟਰ ਦੇ ਸਾਈਜ਼ ਦਾ ਹੋਊਗਾ ਤੇ ਸ਼ੁਰੂਆਤ ਆਪਣੇ ਕੋਲੇ ਪੰਜਾਹ ਰੁਪਈਆਂ ਤੋਂ ਹੋ ਜਾਂਦੀ ਹੈ ਦੁਪੱਟੇ ਤੋਂ। ਪੰਜਾਹ ਰੁਪਈਆਂ ਤੋਂ ਸ਼ੁਰੂਆਤ ਹੋ ਕੇ ਆਪਣੇ ਕੋਲੇ ਦੁਪੱਟਾ ਦੋ ਢਾਈ ਸੌ ਤੱਕ ਮਿਲ ਜਾਂਦਾ। ਤੇ ਜਿਹੜਾ ਅੱਜ ਆਪਾਂ ਕਾਟਨ ਦਾ ਦੁਪੱਟਾ ਲੈ ਕੇ ਆਏ, ਪਿਓਰ ਮਲਮਲ ਦਾ ਲੈ ਕੇ ਆਏ ਆ ਤੇ ਬ੍ਰਾਂਡਡ ਦੁਪੱਟਾ ਬਿਬਸ ਦਾ ਦੁਪੱਟਾ ਲੈ ਕੇ ਆਏ ਆ। ਇਹਦੇ 'ਚ ਆਪਾਂ ਸੌ ਡਿਜ਼ਾਈਨ ਘੱਟੋ ਘੱਟ ਲੈ ਕੇ ਆਏ ਆ। ਸਾਰੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਂਗੀ ਤੇ ਨਾਲ ਦੀ ਨਾਲ ਆਪਾਂ ਲੋਕੇਸ਼ਨ ਦੱਸਦੇ ਹੁੰਦੇ ਆ, ਕਿਉਂਕਿ ਲੋਕੇਸ਼ਨ ਜ਼ਰੂਰੀ ਹੈ। ਆਪਣੀ ਜਿਹੜੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ। ਤੇ ਜਿਹੜੀ ਆਪਣੀ ਸ਼ਾਪ ਹੈ ਇਹ ਗੁਰੂ ਨਾਨਕ ਵਾਲਿਆਂ ਦੀ ਵੱਜਦੀ ਹੈ। ਜਦੋਂ ਤੁਸੀਂ ਸਾਡੀ ਸ਼ਾਪ ਦੇ ਉੱਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਅਸੀਂ ਇੱਕ ਨੰਬਰ ਜ਼ਰੂਰ ਦੇਣੇ ਹੁੰਦੇ ਆ ਉੱਤੇ ਸਕਰੀਨ ਦੇ, ਤੇ ਤੁਸੀਂ ਸਾਨੂੰ ਇੱਕ ਫੋਨ ਕਾਲ ਕਰਕੇ ਜ਼ਰੂਰ ਦੁਕਾਨ ਦੇ ਉੱਤੇ ਆਉਣਾ, ਕਿਉਂਕਿ ਰੁਝੇਵੇਂ ਨੇ ਜ਼ਿੰਦਗੀ ਦੇ, ਬੰਦਾ ਇੱਧਰ ਉੱਧਰ ਜਾ ਸਕਦਾ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਾਂਗੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਦੁਪੱਟਾ ਅੱਜ ਮੈਂ ਤੁਹਾਨੂੰ ਦੇਵਾਂਗੀ ਢਾਈ ਮੀਟਰ ਦਾ ਦੁਪੱਟਾ ਤੇ ਦੁਪੱਟਿਆਂ ਦੇ ਡਿਜ਼ਾਈਨ ਆਪਣੇ ਕੋਲੇ ਕਾਫੀ ਸਾਰੇ ਆਏ ਤੇ ਫਟਾਫਟ ਆਪਾਂ ਦੇਖਾਂਗੇ ਦੁਪੱਟੇ, ਵਾਹਵਾ ਦੁਪੱਟੇ ਨੇ, ਕਿਉਂਕਿ ਆਪਣਾ ਟਾਈਮ ਲੱਗ ਜੂਗਾ। ਤੇ ਆਪਾਂ ਸਾਰੇ ਸ਼ੁਰੂ ਕਰਦੇ ਹਾਂ ਤੇ ਰਲ ਕੇ ਦੇਖਣੀ ਹੈ ਵੀਡੀਓ। ਤੇ ਦੁਪੱਟਾ ਆਪਣਾ ਤੁਸੀਂ ਪਹਿਲਾਂ ਸਾਈਜ਼ ਚੈੱਕ ਕਰ ਲਿਓ। ਆਪਣਾ ਜਿਹੜਾ ਦੁਪੱਟੇ ਦਾ ਸਾਈਜ਼ ਹੋਊਗਾ ਢਾਈ ਮੀਟਰ ਦਾ ਸਾਈਜ਼ ਹੋਊਗਾ। ਤੁਹਾਨੂੰ ਮੈਂ ਰੰਗ ਦਿਖਾ ਦੂੰਗੀ। ਦੁਪੱਟੇ ਸਾਡੇ ਕੋਲੋਂ ਕਿੰਨੇ ਕਿੰਨੇ ਮਰਜ਼ੀ ਮੰਗਾ ਲਿਓ, ਕਿਉਂਕਿ ਸਾਰੇ ਦੁਪੱਟੇ ਖੋਲ ਕੇ ਦਿਖਾਉਣੇ ਇਸੇ ਕਰਕੇ ਜ਼ਰੂਰੀ ਹੈ ਵੀ ਆਪਣੇ ਕੋਲੇ ਫਿਰ ਤੁਸੀਂ ਬਾਰੀ-ਬਾਰੀ ਸਾਨੂੰ ਇੱਕੇ ਰੰਗ ਦੀ ਡਿਮਾਂਡ ਆਈ ਜਾਂਦੀ ਹੈ। ਆਪਾਂ ਸਾਰੇ ਦੁਪੱਟੇ ਖੋਲ ਕੇ ਦਿਖਾਉਣੇ ਹੁੰਦੇ ਆ ਤੇ ਤੁਸੀਂ ਜਿਹੜੇ ਵੀ ਤੁਹਾਨੂੰ ਚੰਗਾ ਲੱਗਿਆ ਸਕਰੀਨਸ਼ਾਟ ਇਸੇ WhatsApp number ਤੇ ਆਪਣੇ ਸੈਂਡ ਕਰਕੇ ਤੇ ਤੁਸੀਂ ਸਾਡੇ ਕੋਲੋਂ ਮੰਗਾ ਸਕਦੇ ਹੋ। ਆਪਾਂ ਫਟਾਫਟ ਦਿਖਾਈ ਜਾਵਾਂਗੇ, ਰੰਗ ਤੁਸੀਂ ਨਾਲ ਦੀ ਨਾਲ ਆਪੇ ਚੈੱਕ ਕਰੀਏ। ਦੁਪੱਟੇ ਦਾ ਸਾਈਜ਼ ਢਾਈ ਮੀਟਰ ਹੋਊਗਾ ਤੇ ਹੌਲਾ ਦੁਪੱਟਾ ਦੇਵਾਂਗੇ ਤੁਹਾਨੂੰ ਫੰਗ ਵਰਗਾ। ਦੁਪੱਟੇ ਲਏ ਦਾ ਨਹੀਂ ਪਤਾ ਲੱਗਦਾ, ਰੰਗ ਹੋਣਗੇ ਪੱਕੇ ਜਮਾ ਇੱਟ ਵਰਗੇ। ਤੇ ਆਹ ਲਓ ਜੀ, ਸਕਰੀਨਸ਼ਾਟ ਨਾਲ ਦੀ ਨਾਲ ਤੁਸੀਂ ਲਈ ਜਾਇਓ। ਤੇ ਆਹ ਲਓ ਜੀ, ਇਹਦਾ ਫਰੋਜ਼ੀ ਕਲਰ ਆ ਗਿਆ ਅਗਲਾ। ਤੇ ਸਾਈਜ਼ ਖੁੱਲੇ ਖੁੱਲੇ ਦੁਪੱਟਿਆਂ ਦੇ ਡਿਜ਼ਾਈਨ ਹੈ ਬਾਹਲੇ ਸੋਹਣੇ। ਤੇ ਜਦੋਂ ਤੁਸੀਂ ਸੋਹਣੇ ਸੋਹਣੇ ਦੁਪੱਟੇ ਲੈਣੇ ਆ ਤੇ ਪਿਓਰ ਮਲਮਲ ਦੇ ਲੈਣੇ ਆ ਤੇ ਤੁਸੀਂ ਗੁਰੂ ਨਾਨਕਾਂ ਦੀ ਦੁਕਾਨ ਤੇ ਆਉਣਾ ਪਿੰਡ ਮੈਸਰਖਾਨੇ ਦੇ ਵਿੱਚ। ਤੇ ਆਹ ਲਓ ਜੀ, ਪਰਪਲ ਸ਼ੇਡ ਸੀਗਾ ਇੱਕ, ਇਹਦੇ ਵਿੱਚ ਸੀਗਾ ਕਰੀਮ ਕਲਰ, ਬਿਸਕੁਟੀ ਕਲਰ ਤੇ ਇਹ ਵਾਲਾ ਆ ਗਿਆ ਕਰੀਮ ਕਲਰ। ਆਹ ਲਓ ਜੀ, ਕਲਰ ਚੈੱਕ ਕਰੀਏ, ਕਲਰ ਆ ਬਾਹਲੇ ਸੋਹਣੇ, ਦੁਪੱਟੇ ਵੀ ਬਾਹਲੇ ਸੋਹਣੇ, ਦੁਪੱਟੇ ਨਹੀਂ ਛੱਡਣ ਵਾਲੇ। ਇਸੇ ਨੰਬਰ ਤੇ ਤੁਸੀਂ ਸੈਂਡ ਕਰਨਾ ਸਾਨੂੰ ਸਕਰੀਨਸ਼ਾਟ ਲੈ ਕੇ। ਤੇ ਤੁਸੀਂ ਦੁਪੱਟੇ ਜਦੋਂ ਵੀ ਸਾਡੇ ਕੋਲੋਂ ਮੰਗਾਉਣੇ ਆ, ਅਸੀਂ ਪੰਜ ਦੁਪੱਟੇ ਤੁਹਾਨੂੰ ਭੇਜਾਂਗੇ। ਇੱਕ ਜਾਂ ਇੱਕ ਜਾਂ ਦੋ ਦੁਪੱਟੇ ਲੈਣੇ, ਤੁਸੀਂ ਸਾਨੂੰ ਵੀਡੀਓ ਕਾਲ ਨਾ ਕਰਿਓ, ਨਾ ਹੀ ਸਾਨੂੰ ਫੋਨ ਕਰਿਓ। ਤੇ ਜਦੋਂ ਤੁਸੀਂ ਦੁਪੱਟੇ ਮੰਗਾਉਣੇ ਆ, ਪੰਜ ਦੁਪੱਟੇ ਸਾਡੇ ਕੋਲੋਂ ਬਾਏ ਕਰਨੇ ਆ ਤੇ ਕਲਰ ਤੁਸੀਂ ਸਾਨੂੰ ਆਪੇ ਸੈਂਡ ਕਰ ਦੇਣਾ ਜਿਹੜੇ ਜਿਹੜੇ ਤੁਹਾਨੂੰ ਪਸੰਦ ਆ। ਆਹ ਲਓ ਜੀ, ਇਹ ਦੁਪੱਟਾ ਆਪਣੇ ਕੋਲ ਖਰੋਸ਼ੀ ਵਾਲਾ ਆ ਗਿਆ, ਬਹੁਤ ਡਿਮਾਂਡ ਤੇ ਆ ਸਾਰੇ ਦੁਪੱਟੇ। ਤੇ ਦੁਪੱਟਾ ਤੁਹਾਨੂੰ ਆਪਾਂ ਦੇਵਾਂਗੇ ਪਿਓਰ ਮਲਮਲ ਦਾ ਤੇ ਕਲਰ ਤੁਸੀਂ ਆਪ ਹੀ ਚੈੱਕ ਕਰੀ ਜਾਇਓ। ਆਹ ਲਓ ਜੀ, ਆਹ ਇਹਦਾ ਅਗਲਾ ਕਲਰ ਆ ਗਿਆ।
ਤੇ ਦੁਪੱਟੇ ਬਾਹਲੇ ਸੋਹਣੇ ਨੇਗੇ ਤੇ ਡਿਜ਼ਾਈਨ ਵੀ ਬਾਹਲੇ ਸੋਹਣੇ ਨੇ, ਤੇ ਤੁਸੀਂ ਸਾਡੇ ਕੋਲੋਂ ਫਟਾਫਟ ਦੁਪੱਟੇ ਮੰਗਾਉਣੇ ਨੇ। ਆਹ ਲਓ ਜੀ, ਇਹ ਗ੍ਰੇ ਕਲਰ ਦਾ ਦੁਪੱਟਾ ਆ ਗਿਆ, ਸਾਈਜ਼ ਖੁੱਲਾ ਪੂਰਾ ਤੇ ਢਾਈ ਮੀਟਰ ਦੀ ਇਹਦੀ ਲੰਬਾਈ ਹੋਊਗੀ। ਚੌੜਾਈ ਦਾ ਸਾਈਜ਼ ਤੁਸੀਂ ਦੇਖ ਲਓ, ਇੰਨੀ ਚੌੜਾਈ ਹੋਊਗੀ, ਵਧੀਆ ਖੁੱਲੀ ਚੌੜਾਈ ਦੇ ਨਾਲ ਦੁਪੱਟੇ ਨੇ। ਤੇ ਗ੍ਰੇ ਵਾਲਾ ਕਲਰ ਵੀ ਬਹੁਤ ਵਧੀਆ। ਆਹ ਲਓ ਜੀ, ਆਹ ਇਹਦਾ ਕਲਰ ਆ ਗਿਆ ਦਾਖੀਆ ਜਿਹਾ। ਤੇ ਆਹ ਲਓ ਜੀ, ਅਗਲਾ ਆ ਗਿਆ ਮਾਊਸ ਕਲਰ। ਆਹ ਗ੍ਰੇ ਵਾਲਾ ਤਾਂ ਹੋ ਗਿਆ। ਆਹ ਲਓ ਜੀ, ਇਸ ਤੋਂ ਬਾਅਦ ਸਾਡੇ ਕੋਲੋਂ ਪੰਜਾਹ ਰੁਪਈਆ ਤੋਂ ਸ਼ੁਰੂ ਹੋ ਜਾਂਦਾ ਦੁਪੱਟਾ, ਤੇ ਤੁਸੀਂ ਡੇਢ ਸੌ ਦੇ ਦੋ ਵਾਲੇ ਦੁਪੱਟੇ ਵੀ ਸਾਡੇ ਕੋਲੋਂ ਲੈ ਸਕਦੇ ਹੋ, ਤੇ ਸੌ ਦਾ ਇੱਕ, ਡੇਢ ਸੌ ਦਾ ਇੱਕ ਤੇ ਇੱਕ ਸੌ ਸੱਤਰ ਅੱਸੀ ਦਾ, ਸਾਰੇ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਹੁੰਦੀ ਹੈ। ਆਹ ਲਓ ਜੀ, ਅੱਜ ਆਪਾਂ ਸਾਰੇ ਤੁਹਾਨੂੰ ਪਿਓਰ ਬਿਬਸ ਦੇ ਦੁਪੱਟੇ ਦਿੰਨੇ ਆਂਗੇ ਤੇ ਪ੍ਰਿੰਟ ਬਾਹਲੇ ਸੋਹਣੇ ਨੇ ਇਹਨਾਂ ਦੇ। ਆਹ ਲਓ ਜੀ, ਸਕਰੀਨਸ਼ਾਟ ਤੁਸੀਂ ਫਟਾਫਟ ਸਾਨੂੰ ਇਸੇ ਨੰਬਰ ਤੇ ਭੇਜਣੀ ਹੈ। ਸਾਡੇ ਕੋਲੇ ਜਿਹੜੀ ਦੁਪੱਟਿਆਂ ਦੀ sale ਹੈ ਤੇ ਧਮਾਕੇ ਨਾਲ ਹੋ ਜਾਂਦੀ ਹੈ। ਆਹ ਲਓ ਜੀ, ਕਲਰ ਤੁਸੀਂ ਚੈੱਕ ਕਰੀ ਜਾਇਓ। ਆਹ ਲਓ ਜੀ, ਸਾਈਜ਼ ਦੇਖੋ ਤੁਸੀਂ, ਬਹੁਤ ਸੋਹਣੇ ਖੁੱਲੇ ਸਾਈਜ਼ ਹੈ। ਜਦੋਂ ਤੁਸੀਂ ਦੁਪੱਟਾ ਗੁਰਦੁਆਰਾ ਸਾਹਿਬ ਲੈ ਕੇ ਜਾਓਗੇ ਤਾਂ ਤੁਹਾਨੂੰ ਹਰ ਇੱਕ ਨੇ ਪੁੱਛਣਾ ਹੈ ਵੀ ਇੰਨਾ ਸੋਹਣਾ ਦੁਪੱਟਾ ਤੁਸੀਂ ਕਿੱਥੋਂ ਮੰਗਵਾਇਆ, ਤੇ ਫਟਾਫਟ ਤੁਸੀਂ ਗੁਰੂ ਨਾਨਕ ਵਾਲਿਆਂ ਦੀ ਮਸ਼ਹੂਰੀ ਕਰਨੀ ਹੈ। ਆਹ ਲਓ ਜੀ, ਆਹ ਦੁਪੱਟਾ ਸਾਡੇ ਕੋਲੇ ਆ ਗਿਆ, ਰਿਪੀਟ ਤੇ ਵਿਕਦਾ, ਬਹੁਤ ਸੋਹਣਾ ਚਮ ਚਮ ਕਰਦਾ ਦੁਪੱਟਾ ਹੈ। ਵਾਓ ਕਿਆ ਦੁਪੱਟਾ ਹੈ, ਵਾਓ ਵਾਓ ਹੋ ਜਾਣੀ ਹੈ ਜੇ ਤੁਸੀਂ ਦੁਪੱਟਾ ਲੈ ਕੇ ਗੁਰਦੁਆਰਾ ਸਾਹਿਬ ਜਾਣਾ ਤੇ ਤੁਹਾਡੀ ਵਾਹ ਵਾਹ ਹੋ ਜਾਣੀ ਹੈ। ਆਹ ਲਓ ਜੀ, ਕਲਰ ਦੇਖੀ ਜਾਓ ਤੁਸੀਂ। ਸਕਰੀਨਸ਼ਾਟ ਤੁਸੀਂ ਇਸੇ ਨੰਬਰ ਤੇ ਪਾਉਣਾ ਆਪਾਂ ਨੂੰ, ਤੇ ਪੰਜ ਦੁਪੱਟਿਆਂ ਦਾ ਆਰਡਰ ਤੁਸੀਂ ਸਾਨੂੰ ਕਰ ਸਕਦੇ ਹੋ। ਆਹ ਲਓ ਜੀ, ਆ ਗਿਆ ਲਹਿਰੀਏ ਦਾ ਡਿਜ਼ਾਈਨ, ਲਾਈਟ ਡਾਰਕ, ਅੱਜ ਆਪਾਂ ਸਾਰੇ ਸੋਹਣੇ ਕਲਰ ਦੇਵਾਂਗੇ ਤੁਹਾਨੂੰ। ਆਹ ਲਓ ਜੀ, ਇਹ ਦੁਪੱਟਾ ਜਿਹੜਾ ਹੈਗਾ ਨਾ ਆਪਣਾ, ਇਹ ਦੁਪੱਟਾ ਸਾਡੇ ਕੋਲੇ ਇਸ ਟਾਈਪ ਤੇ ਆਉਂਦਾ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਦੁਪੱਟੇ ਦੀ ਲੰਬਾਈ ਚੌੜਾਈ ਬਹੁਤ ਹੈ, ਇਹ ਤਾਂ ਕਰਕੇ ਭੀੜਾ ਲੱਗਦਾ, ਇਹ ਇਸ ਟਾਈਪ ਤੇ ਦੁਪੱਟਾ ਹੁੰਦਾ, ਸਾਨੂੰ ਇਹਦੀਆਂ ਗੁੱਤਾਂ ਜੀਆਂ ਖੋਲਣੀਆਂ ਪੈਂਦੀਆਂ ਨੇ। ਤੇ ਇਹਦੀ ਜਿਹੜੀ ਜਦੋਂ ਤੁਸੀਂ ਧੋਓਗੇ ਨਾ ਦੁਪੱਟੇ ਨੂੰ, ਖੁੱਲਾ ਸਾਈਜ਼ ਹੋ ਜੂ ਪੂਰਾ। ਸਾਈਜ਼ ਇਹਨਾਂ ਦੇ ਜਮਾ ਸਾਰੇ ਖੁੱਲੇ ਨੇ। ਆਹ ਲਓ ਜੀ, ਕਰੀਮ ਨਾਲ ਬਹੁਤ ਸੋਹਣਾ ਡਿਜ਼ਾਈਨ ਆ ਗਿਆ। ਤੇ ਆਹ ਵਾਲਾ ਆ ਗਿਆ ਬੇਬੀ ਪਿੰਕ, ਆਹ ਸੀ ਸਿੱਧਾ ਪਾਸਾ। ਆਹ ਲਓ ਜੀ, ਆਹ ਵਾਲਾ ਬੇਬੀ ਪਿੰਕ ਦੇ ਨਾਲ ਆ ਗਿਆ। ਬਾਹਲੇ ਸੋਹਣੇ ਦੁਪੱਟੇ ਨੇ ਅੱਜ ਦੇ, ਪਿਓਰ ਮਲਮਲ ਦੇ, ਤੇ ਸਾਰੇ ਬ੍ਰਾਂਡਡ ਦੁਪੱਟੇ ਹੋਣਗੇ। ਤੇ ਸਾਰੇ ਦੁਪੱਟੇ ਅੱਜ ਦੇ ਜਿਹੜੇ ਹੈਗੇ ਨੇ ਕਲਾਸੀਕਲ ਦੁਪੱਟੇ ਨੇਗੇ। ਤੇ ਇਸ ਦੁਪੱਟਿਆਂ ਦੀ ਰੇਂਜ ਇਹਨਾਂ ਦੀ ਹੋਊਗੀ ਦੋ ਸੌ ਰੁਪਿਆ ਇੱਕ ਦੁਪੱਟੇ ਦੀ। ਦੋ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੁਪੱਟਾ ਦੇਵਾਂਗੇ ਬਹੁਤ ਸੋਹਣਾ। ਆਹ ਲਓ ਜੀ, ਅਗਲਾ ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ ਟਾਈ ਡਾਈ ਵਾਲਾ। ਆਹ ਲਓ ਜੀ, ਆਹ ਵਾਲਾ ਡਿਜ਼ਾਈਨ ਆ ਗਿਆ ਟਾਈ ਡਾਈ ਵਾਲਾ, ਇਹਦੇ ਵਿੱਚ ਵੀ ਤੁਹਾਨੂੰ ਆਪਾਂ ਕਈ ਕਲਰ ਦੇਵਾਂਗੇ।
ਆਹ ਲਓ ਜੀ, ਲੈਮਨ ਜਿਹਾ ਕਲਰ ਆ ਗਿਆ, ਮਿੱਠਾ ਲੈਮਨ ਜਿਹਾ, ਬਹੁਤ ਸੋਹਣਾ। ਸਾਰਿਆਂ ਦਾ ਕੰਬੋ ਬਹੁਤ ਤਕੜਾ ਅੱਜ, ਦੁਪੱਟਾ ਬਹੁਤ ਹੀ ਸੋਹਣਾ। ਆਹ ਲਓ ਜੀ, ਸਾਈਜ਼ ਵੀ ਫੁੱਲ ਤੇ ਲਾਈਟ ਵੇਟ ਦੁਪੱਟਿਆਂ ਦਾ, ਹਲਕੇ ਹਲਕੇ ਦੁਪੱਟੇ ਨੇ, ਸਾਈਜ਼ ਇਹਨਾਂ ਦਾ ਫੁੱਲ ਹੈ, ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਹੈ ਦੁਪੱਟਾ। ਇਹ ਆਹ ਲਓ ਜੀ, ਅਗਲਾ ਵੀ ਟਾਈ ਡਾਈ ਵਾਲਾ ਡਿਜ਼ਾਈਨ ਆ ਗਿਆ। ਅੱਜ ਲਾਈਟ ਡਾਰਕ ਬਹੁਤ ਸੋਹਣੇ ਸੋਹਣੇ ਕਲਰ ਦੁਪੱਟਿਆਂ ਦੇ ਜਿਹੜੇ ਆਏ ਨੇ। ਇਹ ਆ ਲਓ ਜੀ, ਆ ਲਓ ਜੀ, ਅਗਲਾ ਵੀ ਲਹਿਰੀਏ ਵਾਲਾ ਆ ਗਿਆ, ਕਰੀਮ ਕਲਰ ਦਾ ਦੁਪੱਟਾ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਡਾਰਕ ਚਾਰਟ। ਅੱਜ ਆਪਣੇ ਕੋਲੇ ਘੱਟੋ ਘੱਟ ਸੌ ਡਿਜ਼ਾਈਨ ਆਇਆ ਹੋਊ, ਮੈਂ ਸੈਂਪਲ ਸਾਰੇ ਲਏ ਆ ਤੇ ਤੁਸੀਂ ਇਸੇ ਨੰਬਰ ਤੇ ਭੇਜ ਕੇ, WhatsApp ਆਪਣੇ ਤੇ ਇਸੇ ਤੇ ਨੰਬਰ ਤੇ ਚੱਲਦਾ, ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਦੁਪੱਟੇ ਬੁੱਕ ਕਰ ਸਕਦੇ ਹੋ। ਆ ਲਓ ਜੀ, ਬਹੁਤ ਹੀ ਸੋਹਣੇ ਕੰਟਰਾਸਟ ਕੰਬੀਨੇਸ਼ਨ ਇਹਨਾਂ ਦੇ। ਆ ਲਓ ਜੀ, ਡਿਜ਼ਾਈਨ ਚੈੱਕ ਕਰੀ ਜਾਇਓ ਨਾਲ ਦੀ ਨਾਲ ਤੁਸੀਂ। ਆ ਡਾਰਕ ਲਾਈਟ ਦੇ ਵਿੱਚ ਸੋਹਣੀ, ਬਹੁਤ ਸੋਹਣਾ ਸੋਹਣਾ ਕੰਬੋ ਹੈ ਇਹਨਾਂ ਦਾ। ਆ ਸ਼ਰਦਈ ਦੇ ਵਿੱਚ ਆ ਗਿਆ। ਆ ਲਓ ਜੀ, ਇਹ ਪੱਤੇ ਵਾਲਾ ਡਿਜ਼ਾਈਨ ਆ ਗਿਆ। ਤੇ ਇੱਕ ਤੁਹਾਨੂੰ ਮੈਂ ਅਗਲਾ ਵੀ ਡਿਜ਼ਾਈਨ ਟਾਈ ਡਾਈ ਵਾਲਾ ਦਿਆਂਗੀ, ਬਹੁਤ ਸੋਹਣਾ। ਆ ਲਓ ਜੀ, ਵਾਓ ਕਿਆ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਆ ਲਓ ਜੀ, ਅਗਲਾ ਮਸਟਰਡ ਸ਼ੇਡ ਦੇ ਵਿੱਚ ਆ ਗਿਆ। ਆਈਸ ਕਰੀਮ ਦੁਪੱਟਾ ਆ ਗਿਆ, ਬਹੁਤ ਹੀ ਸੋਹਣਾ। ਆ ਲਓ ਜੀ, ਕਰੋ ਚੈੱਕ। ਆ ਡਾਰਕ ਰਾਣੀ ਦੇ ਵਿੱਚ ਆ ਗਿਆ। ਆ ਲਓ ਜੀ, ਬਹੁਤ ਆਹ ਸੀ ਇਹਦਾ ਸਿੱਧਾ ਪਾਸਾ। ਆ ਲਓ ਜੀ, ਆਹ ਆਪਾਂ ਤੁਹਾਨੂੰ ਦਿਆਂਗੇ ਲਹਿਰੀਆ। ਇਹ ਆਪਣੇ ਕੋਲੇ ਦੁਬਾਰਾ ਰਿਪੀਟ ਤੇ ਆਇਆ ਮਾਲ। ਸਾਈਜ਼ ਦੇਖੋ ਤੁਸੀਂ, ਜਦੋਂ ਤੁਸੀਂ ਗੁਰਦੁਆਰਾ ਸਾਹਿਬ ਲੈ ਕੇ ਦੁਪੱਟਾ ਜਾਓਗੇ ਨਾ, ਜਦੋਂ ਆਪਾਂ ਮੱਥਾ ਟੇਕਦੇ ਆ ਤੇ ਵਧੀਆ ਸਾਰਾ ਜਿਹੜਾ ਆਪਾਂ ਢੱਕ ਲੈਂਦੇ ਆ ਤੇ ਬਹੁਤ ਹੀ ਸੋਹਣਾ ਲੱਗਦਾ। ਵੱਡਾ ਦੁਪੱਟਾ ਮੈਨੂੰ ਬੜਾ ਚੰਗਾ ਲੱਗਦਾ। ਆਹ ਲਓ ਜੀ, ਆਹ ਆਹ ਡਿਜ਼ਾਈਨ ਹੋਰ ਆ ਗਿਆ, ਇਸ ਦੇ ਵਿੱਚ ਫਰੋਜੀ। ਆਹ ਲਓ ਜੀ, ਮਹਿੰਦੀ ਕਲਰ ਸਾਰੇ ਪਿਆਰੇ ਨੇ। ਆਹ ਲਓ ਜੀ, ਅਗਲਾ ਆ ਗਿਆ ਟਾਈ ਡਾਈ। ਸਾਰਿਆਂ ਦਾ ਕੰਬੋ ਬਹੁਤ ਸੋਹਣਾ, ਕੋਈ ਵੱਡੇ ਫਲਾਵਰ ਜਿਹੇ ਨਹੀਂ ਹੈਗੇ, ਸਾਰੇ ਦੁਪੱਟੇ ਜਿਹੜੇ ਹੈਗੇ ਨੇ ਬੜੇ ਪਿਆਰੇ ਨੇ। ਆਹ ਲਓ ਜੀ, ਬਲੈਕ ਵਾਈਟ ਆ ਗਿਆ। ਆਹ ਲਓ ਜੀ, ਬਲੈਕ ਵਾਈਟ ਦੇ ਵਿੱਚ। ਅਗਲਾ ਫੇਰ ਟਾਈ ਡਾਈ ਆ ਗਿਆ।
ਇਸ ਤੋਂ ਬਾਅਦ ਅਗਲਾ ਫੇਰ ਟਾਈ ਡਾਈ ਆ ਗਿਆ। ਪੰਜ ਪੰਜ ਰੰਗ ਹੋਣਗੇ, ਇੱਕ ਇੱਕ ਜਿਹੜਾ ਡਿਜ਼ਾਈਨ ਹੈ ਨਾ ਉਹਦੇ ਵਿੱਚ ਪੰਜ ਕਲਰ ਹੁੰਦੇ ਨੇ, ਪੰਜ ਕਲਰ ਬੜੇ ਸੋਹਣੇ ਹੁੰਦੇ ਨੇ ਪੰਜੀ। ਸਾਰੇ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਏ ਨੇ। ਆਹ ਲਓ ਜੀ, ਆਹ ਇੰਡੀਅਨ ਕਲਰ ਆ ਗਿਆ, ਬਹੁਤ ਸੋਹਣਾ। ਇਸ ਤੋਂ ਬਾਅਦ ਫਰੋਜੀ ਆ ਗਿਆ, ਆਹ ਲਓ ਜੀ। ਇਸ ਤੋਂ ਬਾਅਦ ਕਰੀਮ ਆ ਗਿਆ, ਬਹੁਤ ਸੋਹਣਾ। ਆਹ ਲਓ ਜੀ, ਸਾਰੇ ਮੰਮੀਆਂ ਵਾਲੇ, ਮਾਸੀਆਂ ਵਾਲੇ, ਭੂਆ ਵਾਲੇ, ਸਾਰੇ ਡਿਜ਼ਾਈਨ ਬਾਹਲੇ ਸੋਹਣੇ ਨੇ। ਆਹ ਲਓ ਜੀ, ਇਹ ਆ ਗਿਆ ਗ੍ਰੇ, ਡਾਰਕ ਗ੍ਰੇ ਜਿਹਾ ਕਲਰ। ਇਹ ਆ ਲਓ ਜੀ, ਇਹਦਾ ਆਹ ਵਾਲਾ ਪਾਸਾ ਸਿੱਧਾ। ਆਹ ਲਓ ਜੀ, ਆਹ ਵਾਲਾ ਡਿਜ਼ਾਈਨ ਆ ਗਿਆ ਲਾਈਟ ਸ਼ੇਡ 'ਚ, ਬਹੁਤ ਸੋਹਣਾ ਡਿਜ਼ਾਈਨ ਹੈ। ਲਾਈਟ ਲਾਈਟ ਗਰਮੀ 'ਚ ਲਾਈਟ ਕਲਰ ਬਹੁਤ ਸੋਹਣੇ ਲੱਗਦੇ ਨੇ। ਆਹ ਲਓ ਜੀ, ਅਗਲਾ ਕਲਰ ਬੜਾ ਪਿਆਰਾ ਆ ਗਿਆ। ਇਹ ਆ ਲਓ, ਆ ਲਓ ਜੀ, ਅਗਲਾ ਕਲਰ ਆ ਗਿਆ ਲਾਈਟ ਫਰੋਜੀ ਦੇ ਵਿੱਚ। ਬਾਹਲੇ ਸੋਹਣੇ ਦੁਪੱਟੇ ਨੇ, ਦੁਪੱਟੇ ਨਹੀਂ ਛੱਡਣ ਵਾਲੇ, ਫਟਾਫਟ ਆਰਡਰ ਪਾਉਣਾ ਤੁਸੀਂ। ਆਹ ਲਓ ਜੀ, ਅਗਲਾ ਆਪਾਂ ਤੁਹਾਨੂੰ ਦੇਵਾਂਗੇ ਜੈਪੁਰੀ ਡਿਜ਼ਾਈਨ। ਆਹ ਲਓ ਜੀ, ਆਹ ਜੈਪੁਰੀ ਦੇ ਵਿੱਚ ਆ ਗਿਆ। ਆਹ ਲਓ ਜੀ, ਇਹ ਪੱਤਾ ਪਾਣ ਦਾ। ਆਹ ਲਓ ਜੀ, ਸਭ ਤੋਂ ਵੱਧ ਮੇਰਾ ਪਸੰਦੀਦਾ ਦੁਪੱਟਾ ਆ ਗਿਆ, ਬਾਹੋ ਦੁਪੱਟਾ। ਆਹ ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਇਹਦੇ ਵਿੱਚ ਬੜੇ ਸੋਹਣੇ ਕਲਰ ਨੇ ਲਾਈਟ ਲਾਈਟ। ਤੇ ਆਹ ਦੁਪੱਟਾ ਮੈਂ ਆਪਣੇ ਵਾਸਤੇ ਰੱਖਿਆ, ਮੈਂ ਤੁਹਾਨੂੰ ਦੱਸ ਦਿਆਂ ਮੇਰੀ ਚੁਆਇਸ ਕਿਹੋ ਜਿਹੀ ਹੈ। ਮੈਨੂੰ ਪੀਲਾ ਰੰਗ ਬਹੁਤ ਪਸੰਦ ਹੈ ਤੇ ਆਹ ਦੁਪੱਟਾ ਮੈਂ ਇੱਕ ਇਹਦੇ ਨਾਲ ਦਾ ਆਪਦੇ ਵਾਸਤੇ ਰੱਖਿਆ, ਮੈਨੂੰ ਬਹੁਤ ਸੋਹਣਾ ਲੱਗਾ। ਆਹ ਲਓ ਜੀ,
ਤੂੰ ਵੈਸੇ ਹੀ ਫੜਾ ਦਿਆ ਕਰ।
ਆਹ ਲਓ ਜੀ, ਆਹ ਦੇਖੋ, ਆਹ ਲਓ ਜੀ, ਅਗਲਾ ਡਿਜ਼ਾਈਨ ਲਾਈਟ ਸ਼ੇਡ ਦੇ ਵਿੱਚ ਆ ਗਿਆ। ਤੇ ਇੱਕ ਆਪਾਂ ਟਾਈ ਡਾਈ ਚ ਦਿਆਂਗੇ ਹੋਰ ਕਲਰ ਡਾਰਕ। ਆਹ ਲਓ ਜੀ, ਇੱਕ ਆਪਾਂ ਗ੍ਰੇ ਦੇਤਾ, ਪੱਤੇ ਵਾਲੇ ਦੇ ਵਿੱਚ ਤੁਹਾਨੂੰ ਗ੍ਰੇ ਡਿਜ਼ਾਈਨ ਦਿੱਤਾ। ਇਹ ਆਹ ਲਓ ਜੀ, ਇਹ ਵਾਲਾ ਗ੍ਰੇ ਆ ਗਿਆ। ਆਹ ਲਓ ਜੀ, ਪਿੰਕ ਟੋਨ ਦੇ ਵਿੱਚ ਆ ਗਿਆ। ਤੇ ਆਹ ਟੈਂਗਲ ਜੇ ਵਾਲਾ ਡਿਜ਼ਾਈਨ ਆ ਗਿਆ, ਬਹੁਤ ਸੋਹਣਾ। ਆ ਵੀ ਰਿਪੀਟ ਤੇ ਵਿਕਦਾ ਮਾਲ, ਬਹੁਤ ਸੋਹਣਾ ਲੱਗਦਾ ਦੁਪੱਟਾ। ਕੰਟਰਾਸਟ ਕੰਬੋ ਇਹਦਾ ਬਹੁਤ ਵਧੀਆ। ਇਹ ਆ ਲਓ ਜੀ, ਇਹ ਗ੍ਰੇ ਦੇ ਵਿੱਚ ਆ ਗਿਆ। ਆ ਲਓ ਜੀ, ਆ ਵੀ ਕੰਬੋ ਬਹੁਤ ਸੋਹਣਾ। ਹੁਣ ਆਪਣੇ ਕੋਲ ਥੋੜੇ ਜਿਹੇ ਦੁਪੱਟੇ ਰਹਿ ਗਏ। ਇਹ ਆ ਲਓ ਜੀ, ਇਸ ਤੋਂ ਬਾਅਦ ਅਗਲਾ ਡਿਜ਼ਾਈਨ ਫੇਰ ਟਾਈ ਡਾਈ ਦੇ ਵਿੱਚ ਆ ਗਿਆ। ਆ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ। ਇੱਕ ਇਹ ਲਾਈਟ ਕਲਰ ਦੇ ਵਿੱਚ ਆ, ਇੱਕ ਥੋੜਾ ਡਾਰਕ ਹੈ ਇਹ। ਇੱਕ ਲਾਈਟ ਕਲਰ ਦੇ ਵਿੱਚ ਇਹ ਕਲਰ ਹੈ ਟਿਕਟਾਂ ਜੀਆਂ ਤੇ ਇੱਕ ਇਹ ਡਾਰਕ ਦੇ ਵਿੱਚ ਹੈ। ਆਹ ਲਓ ਜੀ, ਇੱਕ ਇਹਦੇ ਵਿੱਚ ਲਾਈਟ ਫਰੋਜੀ ਕਲਰ ਆ ਗਿਆ। ਤੇ ਆਹ ਲਓ ਜੀ, ਪੰਜ ਕਲਰ ਹਰ ਹਰ ਇੱਕ ਚ ਖੋਲੇ ਹੋਏ ਸੀ ਆਪਾਂ ਨੇ, ਤੇ ਤੁਹਾਨੂੰ ਜਿਹੜਾ ਸਕਰੀਨਸ਼ਾਟ ਸੌਖਾ ਹੋ ਜਾਵੇ ਲੈਣਾ। ਤੇ ਪਿੰਕ ਟੋਨ ਦੇ ਵਿੱਚ ਆ ਗਿਆ ਗ੍ਰੇ ਕੰਬੋ ਦੇ ਨਾਲ। ਇਸ ਤੋਂ ਬਾਅਦ ਆ ਗਈ ਨਿੱਕੀ ਬੂਟੀ, ਬਾਹੋ ਨਿੱਕੀ ਬੂਟੀ ਬਹੁਤ ਸੋਹਣੀ ਹੈ ਤੇ ਨਾਲ ਬਾਰਡਰ ਬੜਾ ਸੋਹਣਾ ਹੈ। ਆਹ ਲਓ ਜੀ, ਇਸ ਇਸ ਟਾਈਪ ਤੇ ਤੁਹਾਨੂੰ ਬਾਰਡਰ ਮਿਲੂਗਾ ਤੇ ਨਿੱਕੀ ਬੂਟੀ ਵਿਚਾਲੇ ਆਊਗੀ, ਸਾਈਜ਼ ਮਿਲੂਗੀ ਘੱਟ ਢਾਈ ਮੀਟਰ ਦੀ ਪੂਰੀ। ਆਹ ਲਓ ਜੀ, ਲਾਈਟ ਪਰਪਲ ਆ ਗਿਆ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਕਾਂਥਾ। ਆਹ ਲਓ ਜੀ, ਕਾਂਥਾ ਦੁਪੱਟਾ ਆ ਗਿਆ। ਆ ਲਓ। ਇਸ ਤੋਂ ਬਾਅਦ ਆ ਗਿਆ ਆਪਣਾ ਬਲੈਕ ਲਹਿਰੀਆ, ਬਲੈਕ ਵਾਈਟ ਲਹਿਰੀਆ। ਇਹਨੂੰ ਤੁਸੀਂ ਕਿਸੇ ਵੀ ਸੂਟ ਨਾਲ ਲੈ ਸਕਦੇ ਹੋ, ਬਹੁਤ ਹੀ ਸੋਹਣਾ ਲੱਗੂਗਾ। ਤੇ ਇੱਕ ਆਪਣਾ ਆ ਗਿਆ ਇਹਦੇ ਵਿੱਚ ਮਹਿੰਦੀ ਕਲਰ। ਆ ਲਓ ਜੀ, ਕਰਿਓ ਸਿੱਧੀ ਇੱਧਰੋਂ, ਬਸ ਓਕੇ ਹੋ ਗਿਆ। ਕੌਣ ਆਪਣਾ ਬਾਹਰ ਖੜਕਾਉਂਦਾ ਕੋਈ? ਅੱਛਾ, ਤੇ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ। ਜਾਂਦੇ ਜਾਂਦੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਈਏ। ਤੇ ਆਪਣੇ ਕੋਲੇ ਆਈ ਹੈ ਬੈਲ। ਬੈਲ ਦੇ ਆਪਣੇ ਕੋਲੇ ਕੱਟ ਪੀਸ ਆਏ ਨੇ, ਦੋ ਗੱਠਾਂ ਆਈਆਂ ਨੇ ਬੈਲ ਦੀਆਂ। ਇਹ ਮੈਂ ਜਾਣਕਾਰੀ ਦੇ ਦਿਆਂ, ਜਿਹੜੀਆਂ ਭੈਣਾਂ ਘਰੇ ਕੱਪੜੇ ਦਾ ਕੰਮ ਕਰਦੀਆਂ, sale ਕਰਨ ਵਾਸਤੇ ਲੈਣੇ ਆ, ਇਹ ਅਸੀਂ ਵਜਨ ਤੋਲ ਕੇ ਦੇਵਾਂਗੇ ਤੁਹਾਨੂੰ। ਤੇ ਜਿਹੜੀ ਬੈਲ ਦੀ ਕੁਆਲਿਟੀ ਹੈ ਨਾ, ਇਹ ਬਹੁਤ ਵਧੀਆ ਕੁਆਲਿਟੀ ਹੈ। ਤੁਸੀਂ ਦੇਖੋ, ਇਹ ਫੁੱਲ ਬੈਲ ਹੈ ਜਿਹੜੀ ਆਪਾਂ ਸੱਠ ਰੁਪਏ ਮੀਟਰ ਵੇਚਦੇ ਹਾਂ, ਕਿਉਂਕਿ ਸਾਡੀ ਖਾਸੀਅਤ ਹੈ ਵੀ ਅਸੀਂ ਜਦੋਂ ਵੀ ਫੁੱਲ ਵੈਲ ਵੇਚਦੇ ਹਾਂ, ਹਮੇਸ਼ਾ ਅਸੀਂ ਆਪਦੀ ਸ਼ਾਪ ਦੇ ਉੱਤੇ, ਆਪਦੇ ਸਟੋਰ ਦੇ ਉੱਤੇ ਅਸੀਂ ਪੰਜਾਹ ਰੁਪਈਆਂ ਵਾਲੀ ਵੈਲ ਜਾਂ ਸੱਠ ਰੁਪਈਆਂ ਵਾਲੀ ਵੈਲ sale ਕਰਦੇ ਹਾਂ। ਅਸੀਂ ਤੀਹ ਪੈਂਤੀ ਵਾਲੀ ਵੈਲ ਆਪਦੀ ਦੁਕਾਨ ਤੇ, ਆਪਦੇ ਸਟੋਰ ਤੇ ਅਸੀਂ ਕਦੇ ਵੀ ਨਹੀਂ ਰੱਖਦੇ, ਕਿਉਂਕਿ ਸਾਡੀ ਖਾਸੀਅਤ ਆ, ਅਸੀਂ ਵਧੀਆ ਕੁਆਲਿਟੀ ਦਾ ਕੱਪੜਾ ਰੱਖਦੇ ਹਾਂ। ਤੇ ਇਹ ਸਾਡੇ ਕੋਲ ਸੱਠ ਰੁਪਈਆਂ ਵਾਲੀ ਬੈਲ ਦੇ ਦੋ ਗੱਠਾਂ ਆਈਆਂ ਸੀ, ਇੱਕ ਗੱਠ ਤਾਂ ਅਸੀਂ ਖੋਲ ਲਈ ਹੈ, ਇੱਕ ਗੱਠ ਬੰਦ ਪਈ ਹੈ। ਜਿਹੜੀਆਂ ਭੈਣਾਂ ਨੇ sale ਕਰਨ ਵਾਸਤੇ ਦੁਕਾਨ ਤੇ ਸਾਡੇ ਕੋਲੋਂ ਲੈਣੀ ਹੈ, ਇਹਦੀ ਕੱਟ ਦੋ ਮੀਟਰ ਤੋਂ ਲੈ ਕੇ ਦਸ ਮੀਟਰ ਤੱਕ ਇਹਦਾ ਐਂਡ ਹੈ। ਇਹਦੇ 'ਚ ਦੋ ਮੀਟਰ ਤੋਂ ਲੈ ਕੇ ਦਸ ਮੀਟਰ ਤੱਕ ਤੁਹਾਨੂੰ ਕਟਿੰਗ ਨਿਕਲੂਗੀ। ਤੇ ਸੱਠ ਰੁਪਈਆਂ ਵਾਲੀ ਇਹ ਬੈਲ ਹੈ, ਬਹੁਤ ਤੁਹਾਨੂੰ ਘੱਟ ਰੇਟ ਤੇ ਲੱਗੂਗੀ। ਅਸੀਂ ਵਜਨ ਦੇ ਹਿਸਾਬ ਨਾਲ ਤੁਹਾਨੂੰ ਤੋਲ ਕੇ ਦੇਵਾਂਗੇ। ਜਿਹਨੇ ਜਿਹਨੇ ਸਾਡੇ ਕੋਲੋਂ ਬੈਲ ਲੈਣੀ ਆ, ਉਹ ਸਾਡਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈ। ਤੁਸੀਂ ਸਾਨੂੰ ਵੀਡੀਓ ਕਾਲ ਕਰ ਸਕਦੇ ਹੋ, ਸਾਨੂੰ ਫੋਨ ਕਾਲ ਕਰਕੇ ਪਤਾ ਕਰ ਸਕਦੇ ਹੋ। ਤੇ ਅਸੀਂ ਇਸ ਇਸ ਟਾਈਪ ਤੇ ਇਹ ਚੁਣ ਮਿਣ ਕੇ ਨਹੀਂ ਆਉਂਦੇ। ਤੁਸੀਂ ਇਹਦੇ ਵਿੱਚ ਜਿੰਨੇ ਬੰਡਲ ਦੇ ਵਿੱਚ ਕਲਰ ਨੇ, ਐਵੇਂ ਤੁਹਾਨੂੰ ਬੰਡਲ ਦਾ ਬੰਡਲ ਅਸੀਂ ਤੋਲ ਕੇ ਦੇਵਾਂਗੇ।
ਤੁਸੀਂ ਸਾਡੇ ਕੋਲੋਂ ਤੋਲ ਕੇ ਲੈ ਸਕਦੇ ਹੋ। ਤੁਹਾਨੂੰ ਬਹੁਤ ਘੱਟ ਰੇਟ ਤੇ ਇਹ ਪੈਣੀ ਹੈ ਸੱਠ ਰੁਪਏ ਵਾਲੀ ਵੈਲ, ਤੇ ਵਧੀਆ ਬੈਨੀਫਿਟ ਹੋਊਗਾ ਤੁਹਾਨੂੰ ਇਹਦੇ ਵਿੱਚ। ਤੇ ਵੀਡੀਓ ਤੁਸੀਂ ਜਿਹੜੇ ਜਿਹੜੀਆਂ ਤੁਹਾਡੀਆਂ ਭੈਣਾਂ ਜਾਂ ਮਾਂ ਭੂਆ ਜਾਂ ਮਾਮੀਆਂ ਮਾਸੀਆਂ ਕੋਈ ਵੀ ਕੱਪੜੇ ਦਾ ਕੰਮ ਕਰਦੀਆਂ, ਇਹ ਤੁਸੀਂ ਮੇਰੀ ਵੀਡੀਓ ਉਹਨਾਂ ਤੱਕ ਜ਼ਰੂਰ ਭੇਜਣੀ ਹੈ, ਕਿਉਂਕਿ ਉਹਨਾਂ ਨੂੰ ਵਿਚਾਰੀਆਂ ਨੂੰ ਪਤਾ ਲੱਗ ਸਕੇ। ਸੱਠ ਰੁਪਈਆਂ ਵਾਲੀ ਬੈਲ ਤੁਹਾਨੂੰ ਅੱਧੇ ਰੇਟ ਤੋਂ ਵੀ ਘੱਟ ਪਊਗੀ, ਬਹੁਤ ਇਹਦਾ ਸਸਤਾ ਰੇਟ ਪੈਣਾ। ਤੇ ਵੀਡੀਓ ਤੁਸੀਂ ਸ਼ੇਅਰ ਕਰ ਦਿਓ, ਤੇ ਮੈਂ ਵੀਡੀਓ ਨੂੰ ਤੁਸੀਂ ਬਹੁਤ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਧੰਨਵਾਦ ਹੈ। ਜਿਹੜੀ ਮੈਂ ਅੱਜ ਦੁਪੱਟਿਆਂ ਦੀ ਵੀਡੀਓ ਪਾਈ ਹੈ, ਇਹ ਮੈਂ ਸਾਰਾ ਅੱਜ ਵੀਵਸ ਦਾ ਦੁਪੱਟਾ ਦੋ ਸੌ ਰੁਪਏ ਵਾਲਾ ਤੁਹਾਨੂੰ ਦਿਖਾਇਆ ਹੈ। ਤੇ ਮੇਰੇ ਕੋਲੇ ਦੁਪੱਟਾ ਸੌ ਰੁਪਏ ਵਾਲਾ ਵੀ ਹੁੰਦਾ, ਇੱਕ ਸੌ ਚਾਲੀ ਵਾਲਾ ਵੀ ਹੁੰਦਾ, ਡੇਢ ਸੌ ਵਾਲਾ ਵੀ ਹੁੰਦਾ, ਇੱਕ ਸੌ ਸੱਠ ਸੱਤਰ ਵਾਲਾ ਵੀ ਹੁੰਦਾ, ਤੇ ਪੰਜਾਹ ਰੁਪਏ ਵਾਲੇ ਦੁਪੱਟੇ ਤੋਂ ਸਾਡੀ ਸਟਾਰਟਿੰਗ ਹੈ। ਤੇ ਜਦੋਂ ਤੁਸੀਂ ਇਹ ਦੁਪੱਟੇ ਸਾਡੇ ਕੋਲੋਂ ਮੰਗਾਉਣੇ ਆ, ਪੰਜ ਦੁਪੱਟਿਆਂ ਤੁਸੀਂ ਸਾਡੇ ਕੋਲੋਂ ਮੰਗਾ ਸਕਦੇ ਹੋ। ਬਾਕੀ ਜੇ ਤੁਸੀਂ ਸੌ ਵਾਲਾ ਦੁਪੱਟਾ ਪਾਉਣਾ, ਦੋ ਸੌ ਵਾਲਾ ਦੁਪੱਟਾ ਪਾਉਣਾ, ਫਿਰ ਤੁਸੀਂ ਮੇਰੇ ਕੋਲੋਂ ਵੀਡੀਓ ਕਾਲ ਕਰ ਸਕਦੇ ਹੋ। ਵੀਡੀਓ ਕਾਲ ਕਰਕੇ ਦੁਪੱਟੇ ਸਿਲੈਕਟ ਕਰ ਸਕਦੇ ਹੋ ਤੇ ਸਾਰੇ ਦੁਪੱਟੇ ਤੁਸੀਂ ਇਕੱਠੇ ਮੰਗਵਾ ਸਕਦੇ ਹੋ। ਜਿਹੜੇ ਦੁਕਾਨਦਾਰਾਂ ਨੇ sale ਕਰਨ ਵਾਸਤੇ ਲੈਣੇ ਆ ਤੇ ਉਹ ਮੇਰੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਨੇਗੇ ਤੇ ਸਾਡੇ ਨਾਲ ਰਾਬਤਾ ਵੀ ਕਾਇਮ ਕਰ ਸਕਦੇ ਨੇਗੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਪੱਕੇ ਪੱਕੇ ਤੁਹਾਨੂੰ ਪਤਾ ਰੰਗ ਸਾਡੇ ਹੁੰਦੇ ਨੇਗੇ ਇੱਟ ਵਰਗੇ, ਤੇ ਤੁਸੀਂ ਫਟਾਫਟ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਮਾਲ ਮੰਗਵਾ ਸਕਦੇ ਹੋ ਬੇਝਿਜਕ ਹੋ ਕੇ। ਤੇ ਇਹ ਸੀਗੀ ਅੱਜ ਦੀ ਵੀਡੀਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ।